ਬੱਸ ਜਿਹੜੀ ਓਵਰ ਸਪੀਡ ਆਈ ਜੇ, ਓਵਰ ਸਪੀਡ ਆਈ ਆ ਤੇ ਸਿੱਧੀ ਜਾ ਟਕਰਾਈ ਇੱਧਰ ਪੈਲੀਆਂ ਵੱਲ ਡਿੱਗੀ ਜਾ ਕੇ।
100 ਦੀ ਸਪੀਡ ਦੇ ਲਗਭਗ ਹੋਈ ਜੀ। ਪ੍ਰਾਈਵੇਟ ਬੱਸ ਸੀ, ਬਹੁਤ ਤੇਜ਼ ਬੱਸ ਸੀ ਔਰ ਅਚਾਨਕ ਹੀ ਉਹਦਾ ਸਟੀਅਰਿੰਗ ਫੇਲ ਹੋ ਗਿਆ। 20-25 ਸਵਾਰੀਆਂ ਦੇ ਸੱਟਾਂ ਵੱਜੀਆਂ ਜੀ, ਜਿਨ੍ਹਾਂ ਦੇ ਕਈਆਂ ਦੇ ਸਿਰ ਫਾਟੇ ਹੈ, ਕਈਆਂ ਦੇ ਸਿਰ ਵਿੱਚ ਸੱਟ ਆਈ ਹੈ ਅੰਦਰੂਨੀ।
ਸਾਨੂੰ ਤਾਂ ਪਤਾ ਨਹੀਂ ਚੱਲਿਆ, ਇੱਥੇ ਬੈਠੇ ਹੋਏ ਸੀ ਤੇ ਇਹ ਵੀ ਨਹੀਂ ਪਤਾ ਲੱਗਾ ਵੀ ਕਦੋਂ ਐਕਸੀਡੈਂਟ ਹੋ ਗਿਆ, ਬਸ ਇੰਨੀ ਚੋਟ ਲੱਗ ਗਈ ਬਸ।
ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਤੇਜ਼ ਰਫ਼ਤਾਰ ਇੱਕ ਬੱਸ ਦੇ ਅਚਾਨਕ ਸਟੀਅਰਿੰਗ ਫੇਲ ਹੋ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 80 ਤੋਂ 90 ਦੀ, 80 ਤੋਂ 100 ਦੀ ਸਪੀਡ ਵਿੱਚ ਇਹ ਬੱਸ ਆ ਰਹੀ ਸੀ ਕਿ ਅਚਾਨਕ ਇਸ ਦਾ ਜਿਹੜਾ ਸਟੀਅਰਿੰਗ ਹੈ ਫੇਲ ਹੋ ਜਾਂਦਾ, ਯਾਨੀ ਸਟੀਅਰਿੰਗ ਦਾ ਕੰਟਰੋਲ ਬੱਸ ਤੋਂ ਹਟ ਜਾਂਦਾ ਤੇ ਅਚਾਨਕ ਜਿਹੜੀਆਂ 22 ਸਵਾਰੀਆਂ ਬੈਠੀਆਂ ਹੋਈਆਂ ਉਹ ਬੱਸ 'ਚ, ਉਹਨਾਂ ਸਾਰਿਆਂ ਦੀ ਜਾਨ ਤੇ ਬਣ ਆਉਂਦੀ ਹੈ ਤੇ ਇੱਕ ਖਾਲੀ ਪਏ ਪਲਾਟ ਦੇ ਵਿੱਚ ਬੱਸ ਜਾ ਕੇ ਡਿੱਗਦੀ ਹੈ ਤੇ ਬੱਸ ਦਾ ਪੁਰਜਾ ਪੁਰਜਾ, ਪਿੰਜਰ ਪਿੰਜਰ ਵੱਖਰਾ ਹੋ ਜਾਂਦਾ। ਜੀ ਹਾਂ, ਸਿਰਫ ਇੰਨਾ ਹੀ ਨਹੀਂ, ਉਸ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਨੇ ਬੁਰੇ ਤਰੀਕੇ ਨਾਲ ਫੱਟੜ ਹੁੰਦੀਆਂ ਨੇ। 22 ਸਵਾਰੀਆਂ, ਜਿਨ੍ਹਾਂ 'ਚ ਬੀਬੀਆਂ, ਬੰਦੇ ਤੇ ਬੱਚੇ, ਸਾਰੇ ਬਜ਼ੁਰਗ ਬੈਠੇ ਹੋਏ ਸਨ ਕਿ ਅਚਾਨਕ ਬੱਸ ਇੱਕ ਖਾਲੀ ਪਲਾਟ 'ਚ ਜਾ ਕੇ ਡਿੱਗ ਜਾਂਦੀ ਹੈ, ਮਸਾਂ ਕਿਤੇ ਕਾਬੂ ਆਉਂਦੀ ਹੈ ਤੇ ਪਿੰਜਰ ਪਿੰਜਰ ਵੱਖਰਾ ਵੱਖਰਾ ਹੋ ਜਾਂਦਾ, ਟੁੱਟ ਜਾਂਦੀ ਹੈ, ਭੰਨ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਵੇਂ ਬੱਸ ਦਾ ਕੱਲਾ ਕੱਲਾ ਪੁਰਜਾ, ਕੱਲਾ ਕੱਲਾ ਬੱਸ ਦਾ ਜਿਹੜਾ ਪਾਰਟ ਹੁੰਦਾ ਉਹ ਟੁੱਟ ਕੇ ਬਿਖਰ ਕੇ ਵੱਖਰਾ ਹੋਇਆ ਪਿਆ। ਜੇਕਰ ਬੱਸ ਦਾ ਇਹ ਹਾਲ ਹੋਣਾ, ਤੁਸੀਂ ਸੋਚ ਸਕਦੇ ਹੋ ਅਜਿਹੇ ਮੌਕੇ 'ਚ ਸਵਾਰੀਆਂ ਦਾ ਕੀ ਹਾਲ ਹੋਇਆ ਹੋਣਾ। ਬੁਰੀ ਤਰੀਕੇ ਨਾਲ ਫੱਟੜ ਹੋਈਆਂ ਨੇ ਸਵਾਰੀਆਂ ਤੇ ਨਾਲ ਦੇ ਨਾਲ ਜਿਹੜੇ ਬੱਚੇ ਨੇ ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ, ਬਜ਼ੁਰਗਾਂ ਦੇ ਵੀ ਸੱਟਾਂ ਲੱਗੀਆਂ ਨੇ। ਉਹ ਸੱਟਾਂ ਇੰਨੀਆਂ ਗੰਭੀਰ ਸੀਗੀਆਂ ਕਿ ਉਹ ਤੁਹਾਨੂੰ ਦਿਖਾ ਨਹੀਂ ਸਕਦੇ ਅਸੀਂ ਸਕਰੀਨ ਤੇ ਕਿਸ ਤਰੀਕੇ ਦੇ ਨਾਲ ਖੂਨ ਵਹਿ ਰਿਹਾ ਸੀਗਾ। ਹਸਪਤਾਲ ਉਹਨਾਂ ਨੂੰ ਹਾਲਾਂਕਿ ਜ਼ਰੂਰ ਪਹੁੰਚਾਇਆ ਗਿਆ, ਪਰ ਇਹਦੇ ਵਿੱਚ ਇਹ ਦੇਖਣ ਵਾਲਾ ਹੈ ਕਿ ਜਦੋਂ ਪੱਟੀ ਤੋਂ ਤਰਨਤਾਰਨ ਵੱਲ ਬੱਸ ਆ ਰਹੀ ਸੀਗੀ ਤਾਂ ਅੰਮ੍ਰਿਤਸਰ ਰੋਡ ਦੇ ਨੇੜੇ ਹਾਦਸਾ ਵਾਪਰਿਆ ਤੇ ਨੇੜੇ ਹੀ ਇੱਕ ਮੈਰਿਜ ਪੈਲੇਸ ਸੀਗਾ। ਮੈਰਿਜ ਪੈਲੇਸ ਵਿੱਚ ਫੰਕਸ਼ਨ ਚੱਲ ਰਿਹਾ ਸੀਗਾ ਤੇ ਜੇਕਰ ਉਹ ਤੇਜ਼ ਰਫ਼ਤਾਰ ਬੱਸ ਉਸ ਮੈਰਿਜ ਹਾਲ ਦੇ ਵਿੱਚ ਚਲੀ ਜਾਂਦੀ ਤਾਂ ਕਿੰਨੇ ਹੀ ਗੰਭੀਰ ਰੂਪ ਨਾਲ ਲੋਕ ਜ਼ਖਮੀ ਹੋ ਸਕਦੇ ਸਨ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ। ਹਾਲਾਂਕਿ ਇਹ ਗਨੀਮਤ ਰਹੀ ਕਿ ਅਜਿਹੇ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਬਹੁਤ ਲੋਕ ਨੇ ਜਿਹੜੇ ਬੁਰੇ ਤਰੀਕੇ ਨਾਲ ਫੱਟੜ ਹੋਏ ਨੇ ਤੇ ਇਸ ਪੂਰੇ ਮਾਮਲੇ ਵਿੱਚ ਹੁਣ ਇਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਪ੍ਰਾਈਵੇਟ ਬੱਸ ਦਾ ਕੀ ਚੈੱਕਅਪ ਨਹੀਂ ਸੀ ਹੋਇਆ, ਫਿਟਨੈਸ ਚੈੱਕ ਨਹੀਂ ਸੀ ਹੋਈ ਕਿ ਜਿਹੜੀ ਅਚਾਨਕ ਉਹਦਾ ਸਟੀਅਰਿੰਗ ਫੇਲ ਹੋ ਗਿਆ ਤੇ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਬੈਠੀਆਂ ਸਨ ਉਹਨਾਂ ਦੀ ਜਾਨ ਤੇ ਬਣ ਆਈ ਤੇ ਬੁਰੇ ਤਰੀਕੇ ਨਾਲ ਬੱਸ ਦਾ ਜਿਹੜਾ ਪਿੰਜਰ ਪਿੰਜਰ ਵੱਖਰਾ ਹੋਇਆ, ਲੋਕੀ ਫੱਟੜ ਹੋਏ। 22 ਸਵਾਰੀਆਂ ਦੱਸੀਆਂ ਜਾ ਰਹੀਆਂ ਮੌਜੂਦ ਸਨ ਜਿਨ੍ਹਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਕਦੋਂ ਉਹ ਬੱਸ ਜਾ ਕੇ ਉਸ ਖਾਲੀ ਪਏ ਪਲਾਟ 'ਚ ਡਿੱਗ ਜਾਂਦੀ ਹੈ। ਤਾਂ ਜਦੋਂ ਬੱਸ ਡਿੱਗਦੀ ਹੈ ਤਾਂ ਜ਼ੋਰ ਕੇ ਝਟਕਾ ਲੱਗਦਾ ਹੈ, ਉਹ ਕਈਆਂ ਨੂੰ ਸੱਟਾਂ ਲੱਗਦੀਆਂ, ਕਈਆਂ ਦੇ ਰੋਣ ਦੀ, ਕਈਆਂ ਦੇ ਚੀਕਾਂ ਮਾਰਨ ਦੀ ਆਵਾਜ਼ ਆਉਂਦੀ ਹੈ। ਤਾਂ ਨੇੜਲੇ ਜਿਹੜੇ ਲੋਕ ਹੁੰਦੇ ਨੇ ਉਹ ਐਂਬੂਲੈਂਸ ਨੂੰ ਫੋਨ ਕਰਦੇ ਨੇ, ਜਿਸ ਤੋਂ ਬਾਅਦ ਐਂਬੂਲੈਂਸ ਵੱਲੋਂ ਸਮੇਂ ਤੇ ਆ ਕੇ ਉਹਨਾਂ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਤੇ ਜਿਹੜੀ ਮੁੱਢਲੀ ਉਹਨਾਂ ਨੂੰ ਮੈਡੀਕਲ ਸਹਾਇਤਾ ਹੋਣੀ, ਮੈਡੀਕਲ ਸੁਵਿਧਾ ਮਿਲਣੀ ਚਾਹੀਦੀ ਹੈ, ਉਹ ਮੌਕੇ ਤੇ ਫਿਰ ਦਿੱਤੀ ਜਾਂਦੀ ਹੈ।
ਮੇਰਾ ਨਾਂ ਭਾਜੀ ਗੁਰਪ੍ਰਤਾਪ ਸਿੰਘ ਜੇ।
ਇਹ ਭਾਜੀ ਅਸੀਂ ਸਵੇਰੇ ਫੰਕਸ਼ਨ ਤੇ ਆਏ ਜੇ, ਅਸੀਂ ਗੱਡੀ ਅਜੇ ਉੱਤਰ ਕੇ ਪਾਰਕਿੰਗ ਚ ਲਾਈ ਆ ਤੇ ਬੱਸ ਜਿਹੜੀ ਓਵਰ ਸਪੀਡ ਆਈ ਜੇ, ਓਵਰ ਸਪੀਡ ਆਈ ਆ ਤੇ ਸਿੱਧੀ ਜਾ ਟਕਰਾਈ ਇੱਧਰ ਪੈਲੀਆਂ ਵੱਲ ਡਿੱਗੀ ਜਾ ਕੇ। 15 ਤੋਂ 20 ਸਵਾਰੀਆਂ ਜਿਨ੍ਹਾਂ ਨੂੰ ਕਾਫੀ ਸੱਟਾਂ ਲੱਗੀਆਂ। 108 ਤੇ ਮੈਂ ਕਾਲ ਕੀਤੀ ਆ ਤੇ ਐਂਬੂਲੈਂਸ ਆਈ ਆ, ਫਿਰ 5-6 ਐਂਬੂਲੈਂਸ ਆਈਆਂ, ਉਹ ਸਵਾਰੀਆਂ ਨੂੰ ਲੈ ਗਏ ਆ ਤਰਨਤਾਰਨ ਹਸਪੀਟਲ 'ਚ ਕੋਈ ਇੱਧਰ ਉੱਧਰ। ਬਾਕੀ ਵਾਹਿਗੁਰੂ ਦਾ ਬਹੁਤ ਸ਼ੁਕਰ ਆ, ਬਚਾਅ ਹੋ ਗਿਆ ਜੀ ਸਾਰਿਆਂ ਦਾ, ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਆ। ਫੰਕਸ਼ਨ ਹੀਗਾ ਸਾਡਾ ਵੀ, ਚਲੋ ਸੋਹਣਾ ਨਿਭਣ ਡਿਆ ਫੰਕਸ਼ਨ ਵੀ, ਬਚਾਅ ਕਰਤਾ ਵਾਹਿਗੁਰੂ ਨੇ, ਖੁਸ਼ੀ ਦਾ ਸਮਾਂ ਸੀਗਾ।
ਭਾਈ, ਕੀ ਨਾਮ ਆਪਣਾ?
ਗੁਰਪ੍ਰਤਾਪ ਸਿੰਘ ਜੀ ਮੇਰਾ ਨਾਮ ਭਾਜੀ।
ਕਿੱਥੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਭਾਜੀ, ਇਹ ਬਾਲੇ ਚੱਕ ਲਾਗੇ ਐਕਸੀਡੈਂਟ ਹੋਇਆ ਜੇ।
ਮੇਰਾ ਡਾਕਟਰ ਗੁਰਕੀਰਤ ਸਿੰਘ ਰੰਧਾਵਾ, ਮੈਂ ਮੈਡੀਕਲ ਆਫਿਸਰ ਤਰਨਤਾਰਨ 'ਚ, ਅਤੇ ਇੱਥੇ ਹੁਣ ਬੱਸ ਦਾ ਐਕਸੀਡੈਂਟ ਹੋਇਆ ਸੀ ਅਤੇ ਟੋਟਲ 10 ਤੋਂ 15 ਮਰੀਜ਼ ਇੱਥੇ ਆਏ ਨੇ। ਸਾਰੇ ਸਟੇਬਲ ਨੇ ਮਰੀਜ਼ ਫਿਲਹਾਲ, ਛੋਟੀਆਂ ਮੋਟੀਆਂ ਸੱਟਾਂ ਨੇ, ਕਿਸੇ ਦੇ ਥੋੜ੍ਹੇ ਟਾਂਕੇ ਲੱਗਣ ਵਾਲੇ ਸੀ, ਕਿਸੇ ਦੀ ਪੱਟੀ ਹੋਣ ਵਾਲੀ ਸੀ ਅਤੇ ਸਾਰੇ ਮਰੀਜ਼ ਸਟੇਬਲ ਨੇ। ਕੋਈ ਵੀ ਕੈਜੁਅਲਟੀ ਨਹੀਂ ਹੋਈ, ਕੋਈ ਪੇਸ਼ੈਂਟ ਰੈਫਰ ਕਰਨ ਦੀ ਨਹੀਂ ਲੋੜ ਪਈ। ਸਾਰੇ ਪੇਸ਼ੈਂਟ ਇੱਥੇ ਨੇ, ਸਟੇਬਲ ਨੇ। ਦੋ ਪੇਸ਼ੈਂਟਸ ਐਡਮਿਟ ਕਰਨ ਵਾਲੇ ਸੀ, ਉਹ ਅਸੀਂ ਐਡਮਿਟ ਕੀਤੇ ਆ, ਬਾਕੀ ਸਭ ਕੁਛ ਸਟੇਬਲ ਆ ਹੁਣ।
ਆਪਣਾ?
ਮੇਰਾ ਨਾਮ ਪਰਮਜੀਤ ਸਿੰਘ। ਅਸੀਂ ਪੱਟੀ ਤੋਂ ਅੰਮ੍ਰਿਤਸਰ ਜਾ ਰਹੇ ਸੀ ਤੇ ਤਰਨਤਾਰਨ ਪਾਰ ਕਰਕੇ 7 ਕਿਲੋਮੀਟਰ ਗਾੜੀ ਪਹੁੰਚੇ। ਉੱਥੇ ਬੱਸ ਦਾ ਸਟੀਅਰਿੰਗ ਅਚਾਨਕ, ਬੱਸ 100 ਦੀ ਸਪੀਡ ਦੇ ਲਗਭਗ ਹੋਈ ਜੀ, ਪ੍ਰਾਈਵੇਟ ਬੱਸ ਸੀ, ਬਹੁਤ ਤੇਜ਼ ਬੱਸ ਸੀ ਔਰ ਅਚਾਨਕ ਹੀ ਉਹਦਾ ਸਟੀਅਰਿੰਗ ਫੇਲ ਹੋ ਗਿਆ ਤੇ ਉਹਨਾਂ ਨੇ ਨਹੀਂ ਕੱਟੀ ਗਈ ਤੇ ਇੱਕ ਸਾਈਡ ਹੀ ਉਹ ਚਲੀ ਗਈ। ਪੈਲੇਸ ਨਾਲ ਸੀ, ਦੁਰਘਟਨਾ ਬਹੁਤ ਤਗੜੀ ਹੋ ਸਕਦੀ ਸੀ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਉਹ ਪਰਮਾਤਮਾ ਨੇ ਬਚਾ ਲਿਆ ਔਰ ਜਿੰਨੀਆਂ ਸਵਾਰੀਆਂ ਸੀ ਉਹਨਾਂ ਦੇ ਕਾਫੀ ਸੱਟ ਵੱਜੀ ਔਰ ਬਾਕੀ ਕੋਈ ਘਾਇਲ ਨਹੀਂ ਹੋਇਆ, ਜ਼ਿਆਦਾ ਸੱਟ ਨਹੀਂ ਆਈ, ਪਰ ਕੋਈ ਜ਼ਿਆਦਾ ਦੁਰਘਟਨਾ ਨਹੀਂ ਹੋਈ।
ਕਿੰਨੇ ਸਵਾਰੀਆਂ ਫੱਟੜ ਹੋਈਆਂ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਲਗਭਗ ਸਵਾਰੀਆਂ 20 ਕੁ ਸਵਾਰੀਆਂ ਫੱਟੜ ਹੋਈਆਂ ਜੀ। ਕੁਛ ਨੇ ਉੱਥੋਂ ਹੀ ਟ੍ਰੀਟਮੈਂਟ ਕਰਵਾ ਲਿਆ, ਕੁਛ ਸਰਕਾਰੀ ਹਸਪੀਟਲ ਵਾਲੇ ਬੱਸਾਂ ਆਉਣ 'ਤੇ, ਐਂਬੂਲੈਂਸ ਆਉਣ 'ਤੇ ਇਹਨਾਂ ਨੇ ਸਰਕਾਰੀ ਹਸਪੀਟਲ ਤਰਨ ਤਾਰਨ ਲੈ ਕੇ ਆਏ, ਸਿਵਲ ਹਸਪੀਟਲ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਸਰ।
20-25 ਸਵਾਰੀਆਂ ਹੈਗੀਆਂ ਤੁਹਾਡੇ?
ਹਾਂਜੀ, 20-25 ਸਵਾਰੀਆਂ ਦੇ ਸੱਟਾਂ ਵੱਜੀਆਂ ਜੀ, ਜਿਨ੍ਹਾਂ ਦੇ ਕਈਆਂ ਦੇ ਸਿਰ ਫਾਟੇ ਆ, ਕਈਆਂ ਦੇ ਸਿਰ ਵਿੱਚ ਸੱਟ ਆਈ ਹੈ ਅੰਦਰੂਨੀ ਔਰ ਨੁਕਸਾਨ ਵੀ ਕੁਝ ਸਮਾਨ ਉੱਥੇ ਵੀ ਰਹਿ ਗਿਆ ਜਿਹੜਾ ਕਿ ਸਾਡਾ ਕੋਈ ਛੋਟਾ ਥੈਲਾ ਥੂਲਾ, ਇਸ ਤਰੀਕੇ ਨਾਲ ਹੋਰ ਵੀ ਸਵਾਰੀਆਂ ਦਾ ਸਮਾਨ ਰਹਿ ਗਿਆ ਹੋਣਾ। ਜਲਦੀ ਜਲਦੀ ਵਿੱਚ ਹਸਪੀਟਲ ਆਏ ਸੀ।
ਓਕੇ।
ਬਲਜੀਤ ਕੌਰ।
ਕਿੱਥੇ ਜਾ ਰਹੇ?
ਅਸੀਂ ਪੱਟੀ ਤੇ ਆਏ ਸੀ, ਕੋਈ ਫੰਕਸ਼ਨ ਸੀ, ਉੱਥੋਂ ਇੱਥੇ ਅੰਮ੍ਰਿਤਸਰ ਆ ਰਹੇ ਸੀ ਵਾਪਸ।
ਅੱਛਾ, ਕੀ ਗੱਲਬਾਤ ਹੋਈ ਆ?
ਹਾਂ, ਕੁਝ ਵੀ ਨਹੀਂ, ਸਾਨੂੰ ਤਾਂ ਪਤਾ ਨਹੀਂ ਚੱਲਿਆ। ਇੱਥੇ ਬੈਠੇ ਹੋਏ ਸੀ ਤੇ ਇਹ ਵੀ ਨਹੀਂ ਪਤਾ ਲੱਗਿਆ ਵੀ ਕਦੋਂ ਐਕਸੀਡੈਂਟ ਹੋ ਗਿਆ। ਬਸ ਇੰਨੀ ਚੋਟ ਲੱਗ ਗਈ, ਬਸ ਕਾਫੀ ਸਵਾਰੀਆਂ ਨੂੰ ਲੱਗੀ ਚੋਟ।
ਬੱਸ ਦੇ ਵਿੱਚ ਹੋਇਆ ਤੁਸੀਂ?
ਹਾਂਜੀ।
ਕਿੰਨੇ ਕੁ ਸਵਾਰੀ ਦਾ ਤੁਹਾਨੂੰ ਹਿਸਾਬ ਕਿਤਾਬ ਤੁਸੀਂ?
ਹੁਣ ਇਹ ਤਾਂ ਮੈਂ ਦੇਖਿਆ ਨਹੀਂ, ਵੈਸੇ ਤਾਂ ਭਰੀ ਹੋਈ ਸੀ ਪੂਰੀ ਬੱਸ।
ਤੁਹਾਡੇ ਕਿੱਥੇ ਲੱਗੀ ਸੱਟ?
ਆ ਮੇਰੇ ਇੱਥੇ ਲੱਗੀ ਨੱਕ ਦੇ ਪੱਲੇ, ਪਹਿਲੇ ਪਹਿਲੇ ਤੋਂ ਲੱਗੀ, ਫਿਰ ਦੁਬਾਰਾ ਫਿਰ ਨੱਕ ਦੇ ਉੱਪਰ ਦੋ ਵਾਰੀ ਮਤਲਬ ਕਿ।
ਤੇ ਬੱਸ ਜਿਹੜੀ ਓਵਰ ਸਪੀਡ ਆਈ ਜੇ, ਓਵਰ ਸਪੀਡ ਆਈ ਆ ਤੇ ਸਿੱਧੀ ਜਾ ਟਕਰਾਈ ਇੱਧਰ ਪੈਲੀਆਂ ਵੱਲ ਡਿੱਗੀ ਜਾ ਕੇ।
100 ਦੀ ਸਪੀਡ ਦੇ ਲਗਭਗ ਹੋਏਗੀ। ਪ੍ਰਾਈਵੇਟ ਬੱਸ ਸੀ, ਬਹੁਤ ਤੇਜ਼ ਬੱਸ ਸੀ ਔਰ ਅਚਾਨਕ ਹੀ ਉਹਦਾ ਸਟੀਅਰਿੰਗ ਫੇਲ ਹੋ ਗਿਆ। 20-25 ਸਵਾਰੀਆਂ ਦੇ ਸੱਟਾਂ ਵੱਜੀਆਂ ਜੀ, ਜਿਨ੍ਹਾਂ ਦੇ ਕਈਆਂ ਦੇ ਸਿਰ ਪਾਟੇ ਆ, ਕਈਆਂ ਦੇ ਸਿਰ ਵਿੱਚ ਸੱਟ ਆਈ ਹੈ ਅੰਦਰੂਨੀ।
ਸਾਨੂੰ ਤਾਂ ਪਤਾ ਨਹੀਂ ਚੱਲਿਆ, ਇੱਥੇ ਬੈਠੇ ਹੋਏ ਸੀ ਤੇ ਇਹ ਵੀ ਨਹੀਂ ਪਤਾ ਚੱਲਿਆ ਵੀ ਕਦੋਂ ਐਕਸੀਡੈਂਟ ਹੋ ਗਿਆ। ਬਸ ਇੰਨੀ ਚੋਟ ਲੱਗ ਗਈ ਬਸ।
ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਤੇਜ਼ ਰਫ਼ਤਾਰ ਇੱਕ ਬੱਸ ਦੇ ਅਚਾਨਕ ਸਟੀਅਰਿੰਗ ਫੇਲ ਹੋ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 80 ਤੋਂ 90 ਦੀ, 80 ਤੋਂ 100 ਦੀ ਸਪੀਡ ਵਿੱਚ ਇਹ ਬੱਸ ਆ ਰਹੀ ਸੀ ਕਿ ਅਚਾਨਕ ਇਸ ਦਾ ਜਿਹੜਾ ਸਟੀਅਰਿੰਗ ਹੈ ਫੇਲ ਹੋ ਜਾਂਦਾ, ਯਾਨੀ ਸਟੀਅਰਿੰਗ ਦਾ ਕੰਟਰੋਲ ਬੱਸ ਤੋਂ ਹਟ ਜਾਂਦਾ ਤੇ ਅਚਾਨਕ ਜਿਹੜੀਆਂ 22 ਸਵਾਰੀਆਂ ਬੈਠੀਆਂ ਹੋਈਆਂ ਉਹ ਬੱਸ 'ਚ, ਉਹਨਾਂ ਸਾਰਿਆਂ ਦੀ ਜਾਨ ਤੇ ਬਣ ਆਉਂਦੀ ਹੈ ਤੇ ਇੱਕ ਖਾਲੀ ਪਏ ਪਲਾਟ ਦੇ ਵਿੱਚ ਬੱਸ ਜਾ ਕੇ ਡਿੱਗਦੀ ਹੈ ਤੇ ਬੱਸ ਦਾ ਪੁਰਜਾ ਪੁਰਜਾ, ਪਿੰਜਰ ਪਿੰਜਰ ਵੱਖਰਾ ਹੋ ਜਾਂਦਾ। ਜੀ ਹਾਂ, ਸਿਰਫ ਇੰਨਾ ਹੀ ਨਹੀਂ, ਉਸ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਨੇ ਬੁਰੇ ਤਰੀਕੇ ਨਾਲ ਫੱਟੜ ਹੁੰਦੀਆਂ ਨੇ। 22 ਸਵਾਰੀਆਂ, ਜਿਨ੍ਹਾਂ 'ਚ ਬੀਬੀਆਂ, ਬੰਦੇ ਤੇ ਬੱਚੇ, ਸਾਰੇ ਬਜ਼ੁਰਗ ਬੈਠੇ ਹੋਏ ਸਨ ਕਿ ਅਚਾਨਕ ਬੱਸ ਇੱਕ ਖਾਲੀ ਪਲਾਟ 'ਚ ਜਾ ਕੇ ਡਿੱਗ ਜਾਂਦੀ ਹੈ, ਮਸਾਂ ਕਿਤੇ ਕਾਬੂ ਆਉਂਦੀ ਹੈ ਤੇ ਪਿੰਜਰ ਪਿੰਜਰ ਵੱਖਰਾ ਵੱਖਰਾ ਹੋ ਜਾਂਦਾ, ਟੁੱਟ ਜਾਂਦੀ ਹੈ, ਭੰਨ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਵੇਂ ਬੱਸ ਦਾ ਕੱਲਾ ਕੱਲਾ ਪੁਰਜਾ, ਕੱਲਾ ਕੱਲਾ ਬੱਸ ਦਾ ਜਿਹੜਾ ਪਾਰਟ ਹੁੰਦਾ ਉਹ ਟੁੱਟ ਕੇ ਬਿਖਰ ਕੇ ਵੱਖਰਾ ਹੋਇਆ ਪਿਆ। ਜੇਕਰ ਬੱਸ ਦਾ ਇਹ ਹਾਲ ਹੋਣਾ, ਤੁਸੀਂ ਸੋਚ ਸਕਦੇ ਹੋ ਅਜਿਹੇ ਮੌਕੇ 'ਚ ਸਵਾਰੀਆਂ ਦਾ ਕੀ ਹਾਲ ਹੋਇਆ ਹੋਣਾ। ਬੁਰੀ ਤਰੀਕੇ ਨਾਲ ਫੱਟੜ ਹੋਈਆਂ ਨੇ ਸਵਾਰੀਆਂ ਤੇ ਨਾਲ ਦੇ ਨਾਲ ਜਿਹੜੇ ਬੱਚੇ ਨੇ ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ, ਬਜ਼ੁਰਗਾਂ ਦੇ ਵੀ ਸੱਟਾਂ ਲੱਗੀਆਂ ਨੇ। ਉਹ ਸੱਟਾਂ ਇੰਨੀਆਂ ਗੰਭੀਰ ਸੀਗੀਆਂ ਕਿ ਉਹ ਤੁਹਾਨੂੰ ਦਿਖਾ ਨਹੀਂ ਸਕਦੇ ਅਸੀਂ ਸਕਰੀਨ ਤੇ ਕਿਸ ਤਰੀਕੇ ਦੇ ਨਾਲ ਖੂਨ ਵਹਿ ਰਿਹਾ ਸੀਗਾ। ਹਸਪਤਾਲ ਉਹਨਾਂ ਨੂੰ ਹਾਲਾਂਕਿ ਜ਼ਰੂਰ ਪਹੁੰਚਾਇਆ ਗਿਆ, ਪਰ ਇਹਦੇ ਵਿੱਚ ਇਹ ਦੇਖਣ ਵਾਲਾ ਹੈ ਕਿ ਜਦੋਂ ਪੱਟੀ ਤੋਂ ਤਰਨਤਾਰਨ ਵੱਲ ਬੱਸ ਆ ਰਹੀ ਸੀਗੀ ਤਾਂ ਅੰਮ੍ਰਿਤਸਰ ਰੋਡ ਦੇ ਨੇੜੇ ਹਾਦਸਾ ਵਾਪਰਿਆ ਤੇ ਨੇੜੇ ਹੀ ਇੱਕ ਮੈਰਿਜ ਪੈਲੇਸ ਸੀਗਾ। ਮੈਰਿਜ ਪੈਲੇਸ ਵਿੱਚ ਫੰਕਸ਼ਨ ਚੱਲ ਰਿਹਾ ਸੀਗਾ ਤੇ ਜੇਕਰ ਉਹ ਤੇਜ਼ ਰਫ਼ਤਾਰ ਬੱਸ ਉਸ ਮੈਰਿਜ ਹਾਲ ਦੇ ਵਿੱਚ ਚਲੀ ਜਾਂਦੀ ਤਾਂ ਕਿੰਨੇ ਹੀ ਗੰਭੀਰ ਰੂਪ ਨਾਲ ਲੋਕ ਜ਼ਖਮੀ ਹੋ ਸਕਦੇ ਸਨ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ। ਹਾਲਾਂਕਿ ਇਹ ਗਨੀਮਤ ਰਹੀ ਕਿ ਅਜਿਹੇ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਬਹੁਤ ਲੋਕ ਨੇ ਜਿਹੜੇ ਬੁਰੇ ਤਰੀਕੇ ਨਾਲ ਫੱਟੜ ਹੋਏ ਨੇ ਤੇ ਇਸ ਪੂਰੇ ਮਾਮਲੇ ਵਿੱਚ ਹੁਣ ਇਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਪ੍ਰਾਈਵੇਟ ਬੱਸ ਦਾ ਕੀ ਚੈੱਕਅਪ ਨਹੀਂ ਸੀ ਹੋਇਆ, ਫਿਟਨੈਸ ਚੈੱਕ ਨਹੀਂ ਸੀ ਹੋਈ ਕਿ ਜਿਹੜੀ ਅਚਾਨਕ ਉਹਦਾ ਸਟੀਅਰਿੰਗ ਫੇਲ ਹੋ ਗਿਆ ਤੇ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਬੈਠੀਆਂ ਸਨ ਉਹਨਾਂ ਦੀ ਜਾਨ ਤੇ ਬਾਰੇ ਤੇ ਬੁਰੇ ਤਰੀਕੇ ਨਾਲ ਬੱਸ ਦਾ ਜਿਹੜਾ ਪਿੰਜਰ ਪਿੰਜਰ ਵੱਖਰਾ ਹੋਇਆ, ਲੋਕੀ ਫੱਟੜ ਹੋਏ। 22 ਸਵਾਰੀਆਂ ਦੱਸੀਆਂ ਜਾ ਰਹੀਆਂ ਮੌਜੂਦ ਸਨ ਜਿਨ੍ਹਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਕਦੋਂ ਉਹ ਬੱਸ ਜਾ ਕੇ ਉਸ ਖਾਲੀ ਪਏ ਪਲਾਟ 'ਚ ਡਿੱਗ ਜਾਂਦੀ ਹੈ। ਤਾਂ ਜਦੋਂ ਬੱਸ ਡਿੱਗਦੀ ਹੈ ਤਾਂ ਜ਼ੋਰ ਕੇ ਝਟਕਾ ਲੱਗਦਾ ਹੈ, ਉਹ ਕਈਆਂ ਨੂੰ ਸੱਟਾਂ ਲੱਗਦੀਆਂ, ਕਈਆਂ ਦੇ ਰੋਣ ਦੀ, ਕਈਆਂ ਦੇ ਚੀਕਾਂ ਮਾਰਨ ਦੀ ਆਵਾਜ਼ ਆਉਂਦੀ ਹੈ। ਤਾਂ ਨੇੜਲੇ ਜਿਹੜੇ ਲੋਕ ਹੁੰਦੇ ਨੇ ਉਹ ਐਂਬੂਲੈਂਸ ਨੂੰ ਫੋਨ ਕਰਦੇ ਨੇ, ਜਿਸ ਤੋਂ ਬਾਅਦ ਐਂਬੂਲੈਂਸ ਵੱਲੋਂ ਸਮੇਂ ਤੇ ਆ ਕੇ ਉਹਨਾਂ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਤੇ ਜਿਹੜੀ ਮੁੱਢਲੀ ਉਹਨਾਂ ਨੂੰ ਮੈਡੀਕਲ ਸਹਾਇਤਾ ਹੋਣੀ, ਮੈਡੀਕਲ ਸੁਵਿਧਾ ਮਿਲਣੀ ਚਾਹੀਦੀ ਹੈ, ਉਹ ਮੌਕੇ ਤੇ ਫਿਰ ਦਿੱਤੀ ਜਾਂਦੀ ਹੈ।
ਮੇਰਾ ਨਾਂ ਭਾਜੀ ਗੁਰਪ੍ਰਤਾਪ ਸਿੰਘ ਜੇ।
ਇਹ ਭਾਜੀ ਅਸੀਂ ਸਵੇਰੇ ਫੰਕਸ਼ਨ ਤੇ ਆਏ ਜੇ, ਅਸੀਂ ਗੱਡੀ ਅਜੇ ਉੱਤਰ ਕੇ ਪਾਰਕਿੰਗ ਚ ਲਾਈ ਆ ਤੇ ਬੱਸ ਜਿਹੜੀ ਓਵਰ ਸਪੀਡ ਆਈ ਜੇ, ਓਵਰ ਸਪੀਡ ਆਈ ਆ ਤੇ ਸਿੱਧੀ ਜਾ ਟਕਰਾਈ ਇੱਧਰ ਪੈਲੀਆਂ ਵੱਲ ਡਿੱਗੀ ਜਾ ਕੇ। 15 ਤੋਂ 20 ਸਵਾਰੀਆਂ ਜਿਨ੍ਹਾਂ ਨੂੰ ਕਾਫੀ ਸੱਟਾਂ ਲੱਗੀਆਂ। 108 ਤੇ ਮੈਂ ਕਾਲ ਕੀਤੀ ਆ ਤੇ ਐਂਬੂਲੈਂਸ ਆਈ ਆ, ਫਿਰ 5-6 ਐਂਬੂਲੈਂਸ ਆਈਆਂ, ਉਹ ਸਵਾਰੀਆਂ ਨੂੰ ਲੈ ਗਏ ਆ ਤਰਨਤਾਰਨ ਹਸਪੀਟਲ 'ਚ ਕੋਈ ਇੱਧਰ ਉੱਧਰ। ਬਾਕੀ ਵਾਹਿਗੁਰੂ ਦਾ ਬਹੁਤ ਸ਼ੁਕਰ ਆ, ਬਚਾਅ ਹੋ ਗਿਆ ਜੀ ਸਾਰਿਆਂ ਦਾ, ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਆ। ਫੰਕਸ਼ਨ ਹੀਗਾ ਸਾਡਾ ਵੀ, ਚਲੋ ਸੋਹਣਾ ਨਿਭਣ ਡਿਆ ਫੰਕਸ਼ਨ ਵੀ, ਬਚਾਅ ਕਰਤਾ ਵਾਹਿਗੁਰੂ ਨੇ, ਖੁਸ਼ੀ ਦਾ ਸਮਾਂ ਸੀਗਾ।
ਭਾਈ, ਕੀ ਨਾਮ ਆਪਣਾ?
ਗੁਰਪ੍ਰਤਾਪ ਸਿੰਘ ਜੀ ਮੇਰਾ ਨਾਮ ਭਾਜੀ।
ਕਿੱਥੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਭਾਜੀ, ਇਹ ਬਾਲੇ ਚੱਕ ਲਾਗੇ ਐਕਸੀਡੈਂਟ ਹੋਇਆ ਜੇ।
ਮੇਰਾ ਡਾਕਟਰ ਗੁਰਕੀਰਤ ਸਿੰਘ ਰੰਧਾਵਾ, ਮੈਂ ਮੈਡੀਕਲ ਆਫੀਸਰ ਤਰਨਤਾਰਨ 'ਚ, ਅਤੇ ਇੱਥੇ ਹੁਣ ਬੱਸ ਦਾ ਐਕਸੀਡੈਂਟ ਹੋਇਆ ਸੀ ਅਤੇ ਟੋਟਲ 10 ਤੋਂ 15 ਮਰੀਜ਼ ਇੱਥੇ ਆਏ ਨੇ। ਸਾਰੇ ਸਟੇਬਲ ਨੇ ਮਰੀਜ਼ ਫਿਲਹਾਲ, ਛੋਟੀਆਂ ਮੋਟੀਆਂ ਸੱਟਾਂ ਨੇ, ਕਿਸੇ ਦੇ ਥੋੜ੍ਹੇ ਟਾਂਕੇ ਲੱਗਣ ਵਾਲੇ ਸੀ, ਕਿਸੇ ਦੀ ਪੱਟੀ ਹੋਣ ਵਾਲੀ ਸੀ ਅਤੇ ਸਾਰੇ ਮਰੀਜ਼ ਸਟੇਬਲ ਨੇ। ਕੋਈ ਵੀ ਕੈਜੁਅਲਟੀ ਨਹੀਂ ਹੋਈ, ਕੋਈ ਪੇਸ਼ੈਂਟ ਰੈਫਰ ਕਰਨ ਦੀ ਨਹੀਂ ਲੋੜ ਪਈ। ਸਾਰੇ ਪੇਸ਼ੈਂਟ ਇੱਥੇ ਨੇ, ਸਟੇਬਲ ਨੇ। ਦੋ ਪੇਸ਼ੈਂਟਸ ਐਡਮਿਟ ਕਰਨ ਵਾਲੇ ਸੀ, ਉਹ ਅਸੀਂ ਐਡਮਿਟ ਕੀਤੇ ਆ, ਬਾਕੀ ਸਭ ਕੁਝ ਸਟੇਬਲ ਆ ਹੁਣ।
ਆਪਣਾ?
ਮੇਰਾ ਨਾਮ ਪਰਮਜੀਤ ਸਿੰਘ। ਅਸੀਂ ਪੱਟੀ ਤੋਂ ਅੰਮ੍ਰਿਤਸਰ ਜਾ ਰਹੇ ਸੀ ਤੇ ਤਰਨਤਾਰਨ ਪਾਰ ਕਰਕੇ 7 ਕਿਲੋਮੀਟਰ ਗਾੜੀ ਪਹੁੰਚੇ। ਉੱਥੇ ਬੱਸ ਦਾ ਸਟੀਅਰਿੰਗ ਅਚਾਨਕ, ਬੱਸ 100 ਦੀ ਸਪੀਡ ਦੇ ਲਗਭਗ ਹੋਏਗੀ, ਪ੍ਰਾਈਵੇਟ ਬੱਸ ਸੀ, ਬਹੁਤ ਤੇਜ਼ ਬੱਸ ਸੀ ਔਰ ਅਚਾਨਕ ਹੀ ਉਹਦਾ ਸਟੀਅਰਿੰਗ ਫੇਲ ਹੋ ਗਿਆ ਤੇ ਉਹਨਾਂ ਨੇ ਨਹੀਂ ਕੱਟੀ ਗਈ ਤੇ ਇੱਕ ਸਾਈਡ ਹੀ ਉਹ ਚਲੀ ਗਈ। ਪੈਲੇਸ ਨਾਲ ਸੀ, ਦੁਰਘਟਨਾ ਬਹੁਤ ਤਗੜੀ ਹੋ ਸਕਦੀ ਸੀ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਉਹ ਪਰਮਾਤਮਾ ਨੇ ਬਚਾ ਲਿਆ ਔਰ ਜਿੰਨੀਆਂ ਸਵਾਰੀਆਂ ਸੀ ਉਹਨਾਂ ਦੇ ਕਾਫੀ ਸੱਟ ਵੱਜੀ ਔਰ ਬਾਕੀ ਕੋਈ ਘਾਇਲ ਨਹੀਂ ਹੋਇਆ, ਜ਼ਿਆਦਾ ਸੱਟ ਨਹੀਂ ਆਈ, ਪਰ ਕੋਈ ਜ਼ਿਆਦਾ ਦੁਰਘਟਨਾ ਨਹੀਂ ਹੋਈ।
ਕਿੰਨੇ ਸਵਾਰੀਆਂ ਫੱਟੜ ਹੋਈਆਂ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਲਗਭਗ ਸਵਾਰੀਆਂ 20 ਕੁ ਸਵਾਰੀਆਂ ਫੱਟੜ ਹੋਈਆਂ ਜੀ। ਕੁਛ ਨੇ ਉੱਥੋਂ ਹੀ ਟ੍ਰੀਟਮੈਂਟ ਕਰਵਾ ਲਿਆ, ਕੁਛ ਸਰਕਾਰੀ ਹਸਪੀਟਲ ਵਾਲੇ ਬੱਸਾਂ ਆਉਣ 'ਤੇ, ਐਂਬੂਲੈਂਸ ਆਉਣ 'ਤੇ ਇਹਨਾਂ ਨੇ ਸਰਕਾਰੀ ਹਸਪੀਟਲ ਤਰਨਤਾਰਨ ਲੈ ਕੇ ਆਏ, ਸਿਵਲ ਹਸਪੀਟਲ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਸਰ।
20-25 ਸਵਾਰੀਆਂ ਹੈਗੀਆਂ ਤੁਹਾਡੇ?
ਹਾਂਜੀ, 20-25 ਸਵਾਰੀਆਂ ਦੇ ਸੱਟਾਂ ਵੱਜੀਆਂ ਜੀ, ਜਿਨ੍ਹਾਂ ਦੇ ਕਈਆਂ ਦੇ ਸਿਰ ਫਾਟੇ ਹੈ, ਕਈਆਂ ਦੇ ਸਿਰ ਵਿੱਚ ਸੱਟ ਆਈ ਹੈ ਅੰਦਰੂਨੀ, ਔਰ ਨੁਕਸਾਨ ਵੀ ਕੁਝ ਸਮਾਨ ਉੱਥੇ ਵੀ ਰਹਿ ਗਿਆ ਜਿਹੜਾ ਕਿ ਸਾਡਾ ਕੋਈ ਛੋਟਾ ਥੈਲਾ ਥੁੱਲਾ, ਇਸ ਤਰੀਕੇ ਨਾਲ ਹੋਰ ਵੀ ਸਵਾਰੀਆਂ ਦਾ ਸਮਾਨ ਰਹਿ ਗਿਆ ਹੋਣਾ। ਜਲਦੀ ਜਲਦੀ ਵਿੱਚ ਹਸਪੀਟਲ ਆਏ ਸੀ।
ਓਕੇ।
ਬਲਜੀਤ ਕੌਰ।
ਕਿੱਥੇ ਜਾ ਰਹੇ?
ਅਸੀਂ ਪੱਟੀ ਤੇ ਆਏ ਸੀ, ਕੋਈ ਫੰਕਸ਼ਨ ਸੀ, ਉੱਥੋਂ ਇੱਥੇ ਅੰਮ੍ਰਿਤਸਰ ਆ ਰਹੇ ਸੀ ਵਾਪਸ।
ਅੱਛਾ, ਕੀ ਗੱਲਬਾਤ ਹੋਈ ਆ?
ਹਾਂ, ਕੁਝ ਵੀ ਨਹੀਂ, ਸਾਨੂੰ ਤਾਂ ਪਤਾ ਨਹੀਂ ਚੱਲਿਆ, ਇੱਥੇ ਬੈਠੇ ਹੋਏ ਸੀ ਤੇ ਇਹ ਵੀ ਨਹੀਂ ਪਤਾ ਲੱਗਿਆ ਵੀ ਕਦੋਂ ਐਕਸੀਡੈਂਟ ਹੋ ਗਿਆ। ਬਸ ਇੰਨੀ ਚੋਟ ਲੱਗ ਗਈ, ਬਸ ਕਾਫੀ ਸਵਾਰੀਆਂ ਨੂੰ ਲੱਗੀ ਚੋਟ।
ਬੱਸ ਦੇ ਵਿੱਚ ਹੋਏ ਤੁਸੀਂ?
ਹਾਂਜੀ।
ਕਿੰਨੇ ਕੁ ਸਵਾਰੀਆਂ ਦਾ ਤੁਹਾਨੂੰ ਹਿਸਾਬ ਕਿਤਾਬ ਤੁਸੀਂ?
ਹੁਣ ਇਹ ਤਾਂ ਮੈਂ ਦੇਖਿਆ ਨਹੀਂ, ਵੈਸੇ ਤਾਂ ਭਰੀ ਹੋਈ ਸੀ ਪੂਰੀ ਬੱਸ।
ਤੁਹਾਡੇ ਕਿੱਥੇ ਲੱਗੀ ਸੱਟ?
ਆ ਮੇਰੇ ਇੱਥੇ ਲੱਗੀ ਨੱਕ ਦੇ ਪੱਲੇ ਪੈਸੇ ਪਹਿਲੇ ਸਮਝ ਲੱਗੀ, ਫਿਰ ਦੁਬਾਰਾ ਫਿਰ ਨੱਕ ਦੇ ਉੱਪਰ ਦੋ ਵਾਰੀ ਮਤਲਬ ਕਿ।